Punjab Vidhan Sabha ਦਾ ਮੌਨਸੂਨ ਇਜਲਾਸ ਸੰਪੰਨ ਹੋ ਗਿਆ ਹੈ। ਕਈ ਬਿੱਲ ਇਹਦੇ ਵਿੱਚ ਪਾਸ ਕਰ ਦਿੱਤੇ ਗਏ ਨੇ, ਕਈ ਬਿੱਲ ਪੇਸ਼ ਹੋਏ, ਕਈ ਮੁੱਦਿਆਂ ਦੇ ਉੱਤੇ ਚਰਚਾ ਵੀ ਛਿੜੀ, ਪਰ ਮਾਹੌਲ ਕਾਫੀ ਇਸ ਦੌਰਾਨ ਸ਼ਾਂਤ ਰਿਹਾ।
ਧਰਮਿੰਦਰ ਜੀ, ਪਹਿਲੀ ਗੱਲ ਤਾਂ ਇਹ ਜਿਹੜਾ ਇਜਲਾਸ ਸੀ, ਇੰਜ ਲੱਗਦਾ ਜਿਵੇਂ ਸਿਰਫ ਤੇ ਸਿਰਫ ਖਾਨਾ ਪੂਰਤੀ ਸੀ। ਪਹਿਲਾਂ ਵਾਲਾ ਮਾਹੌਲ ਨਹੀਂ ਸੀ, ਉਹਦੇ ਨਾਲੋਂ ਕੁਝ ਤਬਦੀਲੀ ਸੀ।
ਹੂੰ
ਇੱਥੋਂ ਤੱਕ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਈ ਕਾਂਗਰਸੀਆਂ ਨੂੰ ਭਾਜੀ ਕਹਿੰਦੇ ਵੀ ਦੇਖੇ ਗਏ ਕਿ ਜਲੰਧਰ ਦੇ ਆਸ-ਪਾਸ ਮਾਈਨਿੰਗ ਹੋ ਰਹੀ ਹੈ।
ਹੂੰ
ਉਠਾਇਆ ਸੀ ਸਾਬਕਾ ਹਾਕੀ ਕਪਤਾਨ ਪ੍ਰਗਟ ਸਿੰਘ ਹੋਰਾਂ ਨੇ, ਤਾਂ ਜਵਾਬ ਆਇਆ, ਭਾਜੀ ਮੈਂ ਜਿੱਦਣ ਜਲੰਧਰ ਆਇਆ ਮੈਨੂੰ ਨਾਲ ਲੈ ਕੇ ਚੱਲਿਓ, ਆਪਾਂ ਦੇਖ ਕੇ ਆਵਾਂਗੇ। ਉਹਦੇ ਵਿੱਚ ਕਈ ਤਰ੍ਹਾਂ ਦੇ ਬੰਦੇ ਸ਼ਾਮਲ ਨੇ, ਖਾਸ ਕਰ ਇਸ ਮਾਈਨਿੰਗ ਖਣਨ ਵਿਭਾਗ ਦੇ। ਤੇ ਉਹ 2 ਦਿਨ ਪਹਿਲਾਂ ਦੱਸੇ ਆਉਣਗੇ ਕਿ ਪਰਸੋਂ ਮੁੱਖ ਮੰਤਰੀ ਨੇ ਆਉਣਾ, ਆਪਦਾ ਇੱਥੋਂ ਢਮਟਮਾ ਜਿਹਾ ਚੱਕ ਲਿਓ।
ਹੂੰ ਅਰੁਣਾ ਚੌਧਰੀ ਨੂੰ ਵੱਡੀ ਪਾਵਰ ਦੇ ਦਿੱਤੀ ਗਈ ਹੈ ਜੀ। ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੀ ਉਪ ਆਗੂ ਐਲਾਨ ਦਿੱਤਾ ਗਿਆ ਹੈ। ਲਿਖਤੀ ਰੂਪ ਦੇ ਵਿੱਚ ਇਹ ਆਰਡਰ ਵੀ ਆ ਗਿਆ।
ਇਸ ਤੋਂ ਪਹਿਲਾਂ ਡਾਕਟਰ ਬਲਜੀਤ ਕੌਰ ਵਾਲਾ ਮਹਿਕਮਾ ਇਹਨਾਂ ਕੋਲ ਹੁੰਦਾ ਸੀ ਸਮਾਜ ਭਲਾਈ ਦਾ। ਸੋ ਆਪਾਂ ਕਹਿ ਸਕਦੇ ਹਾਂ ਕਿ ਵਿਧਾਨ ਸਭਾ ਲਈ ਅਰੁਣਾ ਚੌਧਰੀ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਹੈ।
ਸ਼੍ਰੀ ਅਕਾਲ ਤਖਤ ਸਾਹਿਬ ਨੇ ਲੀਡਰਾਂ ਨੂੰ ਤਲਬ ਕੀਤਾ। ਕੁਝ ਲੀਡਰ ਆਪਣਾ ਸਪਸ਼ਟੀਕਰਨ ਦੇ ਵੀ ਆਏ। ਸੁਖਬੀਰ ਸਿੰਘ ਬਾਦਲ ਪਹਿਲਾਂ ਹੀ ਪਹੁੰਚ ਗਏ ਸੀਗੇ, ਬਿਕਰਮ ਸਿੰਘ ਮਜੀਠੀਆ ਦੂਜੇ ਨੰਬਰ ਤੇ ਪਹੁੰਚੇ ਤੇ ਦੋ ਲੀਡਰ ਇਕੱਠੇ ਪਹੁੰਚੇ, ਇੱਕ ਤਾਂ ਮਨਪ੍ਰੀਤ ਸਿੰਘ ਬਾਦਲ ਤੇ ਇੱਕ ਸੁੱਚਾ ਸਿੰਘ ਲੰਗਾਹ।
ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਇਹ ਬੁਲਾਇਆ।
ਹੂੰ
ਆਮ ਲੋਕਾਂ ਦੇ ਵਿੱਚ ਦੋਏ ਤਰ੍ਹਾਂ ਦੇ ਪ੍ਰਭਾਵ ਚੱਲ ਰਹੇ ਨੇ। ਕਈ ਤਾਂ ਕਹਿੰਦੇ ਕਿ ਦੇਖੋ ਅਕਾਲ ਤਖਤ ਸਭ ਤੋਂ ਵੱਡਾ ਹੈ, ਕਈ ਤਾਂ ਇਹ ਕਿਹਾ ਵੀ ਜੋ ਸੁਖਬੀਰ ਸਿੰਘ ਬਾਦਲ ਨੇ ਕਿਹਾ ਸਾਨੂੰ ਉਹੀ ਸਾਡਾ ਹੈ।
ਹੂੰ
ਪਰ ਕਈ ਵੱਖਰੇ ਵੱਖਰੇ ਤੌਰ ਤੇ ਕਹਿ ਕੇ ਆਏ ਨੇ, ਜਿਨ੍ਹਾਂ ਦੇ ਆਪਾਂ ਨਾਂ ਲਏ ਨੇ, ਕਿ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ,
ਹੂੰ
ਸਾਨੂੰ ਜੋ ਸਜ਼ਾ ਉੱਥੋਂ ਲੱਗੇਗੀ ਅਸੀਂ ਖਿੜੇ ਮੱਥੇ ਪ੍ਰਵਾਨ ਕਰਾਂਗੇ।
ਉਗਰਾਹਾਂ ਜਥੇਬੰਦੀ ਤੇ ਨਾਲ ਹੋਰ ਕੁਝ ਜਿਹੜੀਆਂ ਜਥੇਬੰਦੀਆਂ ਸੀਗੀਆਂ, ਲੰਮਾ ਸਮਾਂ ਇਹ ਧਰਨਾ ਚੱਲਣ ਦੀ ਤਿਆਰੀ ਹੋ ਗਈ ਸੀ, ਪਰ ਜਦੋਂ ਮਾਨ ਸਰਕਾਰ ਦੇ ਨਾਲ ਮੀਟਿੰਗ ਹੋ ਜਾਂਦੀ ਹੈ ਕਿਸਾਨ ਜਥੇਬੰਦੀ ਦੇ ਲੀਡਰਾਂ ਦੀ, ਤਾਂ ਉਸ ਤੋਂ ਬਾਅਦ ਦੇ ਵਿੱਚ ਵਾਪਸ ਲੈ ਲਿਆ ਧਰਨਾ। ਪਰ ਕਹਿੰਦੇ ਅਸੀਂ ਸਰਕਾਰ ਨੂੰ 30 ਸਤੰਬਰ ਤੱਕ ਦਾ ਸਮਾਂ ਦੇ ਕੇ ਚੱਲੇ ਹਾਂ, ਉਦੋਂ ਤੱਕ ਇੱਕ ਤਾਂ ਨਵੀਂ ਖੇਤੀ ਨੀਤੀ ਦਾ ਸਾਨੂੰ ਖਰੜਾ ਚਾਹੀਦਾ ਹੈ, ਸਾਡੀਆਂ ਮੰਗਾਂ ਦੇ ਉੱਤੇ ਵਿਚਾਰ ਹੋਣੀ ਚਾਹੀਦੀ ਹੈ, ਨਹੀਂ ਤਾਂ ਫਿਰ ਅਸੀਂ ਹੋਰ ਵੀ ਤਿਆਰੀ ਦੇ ਨਾਲ ਧਰਨਾ ਪ੍ਰਦਰਸ਼ਨ ਸ਼ੁਰੂ ਕਰਾਂਗੇ।
ਦੇਖੋ, ਤੁਸੀਂ ਆਪ ਦੇਖੋ ਕਿ ਕਿਸਾਨ ਬਹੁਤ ਲੰਬੇ ਸਮੇਂ ਤੋਂ ਇਸੇ ਸੰਘਰਸ਼ ਨੂੰ ਲੈ ਕੇ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਵੀ ਜਾ ਬੈਠੇ ਸਨ, ਤੇ ਅੱਧੇ ਉਹ ਬੈਠੇ ਜਿਨ੍ਹਾਂ ਦਾ 200 ਦਿਨ ਟੱਪ ਗਿਆ, ਉਹ ਅਜੇ ਵੀ ਖਨੌਰੀ ਸ਼ੰਭੂ ਤੇ ਬੈਠੇ।
ਸਾਡਾ ਖਾਸ ਪ੍ਰੋਗਰਾਮ Khabar Tod ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਹਫ਼ਤੇ ਭਰ ਦੀਆਂ ਸਰਗਰਮੀਆਂ ਤੋਂ ਤੁਹਾਨੂੰ ਜਾਣੂ ਕਰਵਾਉਣੇ ਹਾਂ। ਅੱਜ ਵੀ ਇਸ ਪ੍ਰੋਗਰਾਮ ਦੇ ਵਿੱਚ ਕਈ ਵੱਡੀਆਂ ਤੇ ਅਹਿਮ ਖਬਰਾਂ ਨੇ ਜਿਹੜੀਆਂ ਇਸ ਹਫ਼ਤੇ ਦੇ ਦੌਰਾਨ ਚਰਚਾ ਦਾ ਵਿਸ਼ਾ ਬਣੀਆਂ ਰਹੀਆਂ। ਇਹਨਾਂ ਸਾਰੀਆਂ ਖਬਰਾਂ ਦੇ ਉੱਤੇ ਆਪਣਾ ਪ੍ਰਤੀਕਰਮ ਦੇਣਗੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਧਰਮਿੰਦਰ ਜੀ।
ਢਿੱਲੋਂ ਸਾਹਿਬ, ਪੰਜਾਬ ਵਿਧਾਨ ਸਭਾ ਦਾ ਮੌਨਸੂਨ ਇਜਲਾਸ ਸੰਪੰਨ ਹੋ ਗਿਆ ਹੈ। ਕਈ ਬਿੱਲ ਇਹਦੇ ਵਿੱਚ ਪਾਸ ਕਰ ਦਿੱਤੇ ਗਏ ਨੇ, ਕਈ ਬਿੱਲ ਪੇਸ਼ ਹੋਏ, ਕਈ ਮੁੱਦਿਆਂ ਦੇ ਉੱਤੇ ਚਰਚਾ ਵੀ ਛਿੜੀ, ਪਰ ਮਾਹੌਲ ਕਾਫੀ ਇਸ ਦੌਰਾਨ ਸ਼ਾਂਤ ਰਿਹਾ।
ਧਰਮਿੰਦਰ ਜੀ, ਪਹਿਲੀ ਗੱਲ ਤਾਂ ਇਹ ਜਿਹੜਾ ਇਜਲਾਸ ਸੀ, ਇੰਜ ਲੱਗਦਾ ਜਿਵੇਂ ਸਿਰਫ ਤੇ ਸਿਰਫ ਖਾਨਾ ਪੂਰਤੀ ਸੀ।
ਹੂੰ
ਹਾਂ, ਇਹ ਗੱਲ ਜ਼ਰੂਰ ਹੈ ਕਿ ਐਤਕੀਂ ਪਹਿਲਾਂ ਵਾਲਾ ਮਾਹੌਲ ਨਹੀਂ ਸੀ, ਉਹਦੇ ਨਾਲੋਂ ਕੁਝ ਤਬਦੀਲੀ ਸੀ।
ਹੂੰ
ਇੱਥੋਂ ਤੱਕ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਈ ਕਾਂਗਰਸੀਆਂ ਨੂੰ ਭਾਜੀ ਕਹਿੰਦੇ ਵੀ ਦੇਖੇ ਗਏ।
ਹੂੰ
ਮਾਮਲਾ ਉੱਠਿਆ ਕਿ ਜਲੰਧਰ ਦੇ ਆਸ-ਪਾਸ ਮਾਈਨਿੰਗ ਹੋ ਰਹੀ ਹੈ,
ਹੂੰ
ਉਠਾਇਆ ਸੀ ਸਾਬਕਾ ਹਾਕੀ ਕਪਤਾਨ ਪ੍ਰਗਟ ਸਿੰਘ ਹੋਰਾਂ ਨੇ, ਤਾਂ ਜਵਾਬ ਆਇਆ, ਭਾਜੀ ਮੈਂ ਜਿੱਦਣ ਜਲੰਧਰ ਆਇਆ ਮੈਨੂੰ ਨਾਲ ਲੈ ਕੇ ਚੱਲਿਓ, ਆਪਾਂ ਦੇਖ ਕੇ ਆਵਾਂਗੇ।
ਹੂੰ
ਵੀ ਤੁਸੀਂ ਜਾਓਗੇ, ਜਿਹੜਾ ਦੋਸ਼ ਲੱਗਦਾ ਕਿ ਉਹ ਬਹੁਤ ਵੱਡਾ ਮਾਫੀਆ ਚਲਾ ਰਿਹਾ ਹੈ, ਉਹਦੇ ਵਿੱਚ ਕਈ ਤਰ੍ਹਾਂ ਦੇ ਬੰਦੇ ਸ਼ਾਮਲ ਨੇ, ਖਾਸ ਕਰ ਇਸ ਮਾਈਨਿੰਗ ਖਣਨ ਵਿਭਾਗ ਦੇ। ਤੇ ਉਹ 2 ਦਿਨ ਪਹਿਲਾਂ ਦੱਸੇ ਆਉਣਗੇ ਕਿ ਪਰਸੋਂ ਮੁੱਖ ਮੰਤਰੀ ਨੇ ਆਉਣਾ, ਆਪਦਾ ਇੱਥੋਂ ਢਮਟਮਾ ਜਿਹਾ ਚੱਕ ਲਿਓ, ਜਾਓ।
ਹੂੰ
ਅਚਨਚੇਤ ਪਤਾ ਹੀ ਨਾ ਹੋਵੇ ਕਿਸੇ ਨੂੰ ਕਿੱਧਰ ਨੂੰ ਜਾਣਾ ਹੈ।
ਹੂੰ
ਮੈਨੂੰ ਪਤਾ ਹੈ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਪਹਿਲੀ ਸਰਕਾਰ ਆਈ,
ਹੂੰ
ਰਵੀ ਸਿੱਧੂ ਦੇ ਉੱਤੇ ਰੇਡ ਕਰਨਾ ਸੀ, ਬਿਲਕੁਲ ਗੁਪਤ ਰੱਖਿਆ ਗਿਆ।
ਹੂੰ
ਉਹਦੀ ਕੋਠੀ ਦੇ ਨੇੜੇ ਜਾ ਕੇ ਦੱਸਤਾ ਵੀ ਇੱਧਰ ਨੂੰ ਚੱਲੋ। ਸੋ ਜਦੋਂ ਤਾਣਾ ਬਾਣਾ ਉਲਝਿਆ ਹੋਵੇ, ਚੋਰ ਤੇ ਕੁੱਤੀ ਰਲੇ ਹੋਣ, ਉਦੋਂ ਤੁਸੀਂ ਤੁਹਾਡੇ ਕੋਲੇ ਸਰਕਾਰ ਹੈ, ਇੰਨਾ ਉੱਠ ਰਿਹਾ ਮਾਮਲਾ, ਤੁਹਾਡਾ ਖੁਫੀਆ ਵਿਭਾਗ ਕਿੱਥੇ ਕਿਤੇ ਰਿਪੋਰਟ ਨਹੀਂ ਦਿੰਦਾ,
ਹੂੰ ਹੂੰ
ਉਹਨਾਂ ਤੋਂ ਰਿਪੋਰਟ ਲਓ। ਫਿਰ ਕੀ ਹੋਇਆ? ਇੱਥੇ ਸਰਕਾਰ ਨੇ ਸੈਸ਼ਨ ਦੇ ਵਿੱਚ ਕੁਝ ਬਿੱਲ ਪਾਸ ਕੀਤੇ ਨੇ, ਪੰਚਾਇਤੀ ਸੋਧ ਬਿੱਲ ਵੀ ਪਾਸ ਹੋ ਗਿਆ, ਕਈ ਕੁਝ ਹੋ ਗਿਆ। ਜਿਹੜਾ ਸਭ ਤੋਂ ਅਹਿਮ ਮੁੱਦਾ ਰਿਹਾ ਧਰਮਿੰਦਰ ਜੀ, ਉਹ ਸੀ ਜਦੋਂ ਸਪੀਕਰ ਸਾਹਿਬ ਨੇ ਲਾਰੈਂਸ ਬਿਸ਼ਨੋਈ ਵਾਲੇ ਮਾਮਲੇ 'ਚ ਕਾਰਜਕਾਰੀ ਡੀਜੀਪੀ ਸੱਦ ਲਿਆ ਕਿ ਦੱਸੋ ਜੀ ਇਹਦੇ 'ਚ ਕੀ ਹੋਇਆ, ਤੇ ਡੀਜੀਪੀ ਸਾਹਿਬ ਤਾਂ ਆਏ ਨਹੀਂ।
ਹੂੰ ਹੂੰ
ਫਿਰ ਸਪੀਕਰ ਸਾਹਿਬ ਨੂੰ ਪੁੱਛ ਲਿਆ, ਸੰਧਵਾਂ ਸਾਹਿਬ ਨੂੰ, ਕਿ ਜੀ ਸਪੀਕਰ ਤਾਂ ਤੁਹਾਡੇ ਕਹਿਣ ਤੇ ਆਇਆ ਨਹੀਂ। ਕਹਿੰਦੇ ਨਹੀਂ, ਉਹਨੂੰ ਮੈਂ ਹੀ ਰੋਕਤਾ ਸੀ ਤੇ ਕਹਿਤਾ ਸੀ ਕਿ ਹੁਣ ਪੂਰੀ ਰਿਪੋਰਟ ਲੈਣੀ ਹੈ ਕਿ ਕਿੰਨੇ ਕੁ ਇੱਥੇ ਕਾਲੀਆਂ ਭੇਡਾਂ ਨੇ ਕਿਸੇ ਕਿਹੜੇ ਮਹਿਕਮੇ 'ਚ।
ਹੂੰ
ਮੈਂ ਪੰਜਾਬ ਦੇ ਪ੍ਰਮੁੱਖ ਸਕੱਤਰ ਗ੍ਰਹਿ ਗੁਰਕੀਰਤ ਕਿਰਪਾਲ ਸਿੰਘ ਨੂੰ ਕਹਿਤਾ ਕਿ ਤੁਸੀਂ ਦਿਓ ਮੈਨੂੰ ਇਹਦਾ ਸਾਰਾ ਕੁਝ ਪਤਾ ਕਰਕੇ ਖਰੜਾ।
ਹੂੰ ਹੂੰ
ਜਿਹੜੀ ਇਸ ਤੋਂ ਵੱਡੀ ਗੱਲ ਚਰਚਾ 'ਚ ਰਹੀ, ਧਰਮਿੰਦਰ ਜੀ, ਕਿਸਾਨੀ ਮੁੱਦੇ ਉੱਠੇ, ਕਈ ਮਾਮਲੇ ਹੋਰ ਉਠਾਏ ਗਏ, ਮੁਹੱਲਾ ਕਲੀਨਿਕਾਂ ਤੇ ਸਵਾਲ ਉੱਠੇ, ਉਹਦੇ ਵਿੱਚ ਆਪੋ ਆਪਣੇ ਤਰਕ ਮੰਤਰੀ ਜੀ ਦਿੰਦੇ ਰਹੇ, ਰਾਸ਼ਨ ਕਾਰਡਾਂ ਦਾ ਕੱਟਿਆਂ ਦਾ ਮਾਮਲਾ ਆ ਗਿਆ।
ਹੂੰ ਜੀ, ਹੂੰ ਹੂੰ
ਇਹ ਚੀਜ਼ ਅੱਜ ਤੱਕ ਕਦੇ ਸੋਲਵ ਨਹੀਂ ਹੋਈ। ਜਦੋਂ 2002 ਚ ਕੈਪਟਨ ਅਮਰਿੰਦਰ ਸਿੰਘ ਆਏ ਨੇ, ਉਹਨਾਂ ਨੇ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਪੜਤਾਲ ਕਰਕੇ ਇਹ ਰਾਸ਼ਨ ਕਾਰਡ ਕਟਾਤੇ ਸੀ, ਤੇ ਫਿਰ ਹੁਣ ਦੁਬਾਰਾ ਮਸਲਾ ਆਈ ਜਾਂਦਾ ਹੈ।
ਹੂੰ
ਸੋ ਉਦੋਂ ਚਰਚਾ ਹੁੰਦੀ ਹੈ ਜਦੋਂ BMW ਦੇ ਵਿੱਚ ਬੰਦਾ ਸਸਤਾ ਰਾਸ਼ਨ ਲੈਣ ਵਾਸਤੇ ਪਹੁੰਚ ਜਾਂਦਾ ਹੈ।
ਹੂੰ
ਕਰੋਨਾ ਮਹਾਮਾਰੀ ਦੇ ਵਿੱਚ ਤੁਸੀਂ ਆਪ ਦੇਖਿਆ ਕਿ ਉਹਨਾਂ ਘਰਾਂ ਦੇ ਵਿੱਚ ਦੋ ਦੋ ਕੰਬਾਈਨਾਂ ਖੜੀਆਂ ਨੇ, ਤਿੰਨ ਤਿੰਨ, ਤੇ ਬੰਦਾ ਰਾਸ਼ਨ ਮੰਗ ਰਿਹਾ ਮੁਫਤ 'ਚ।
ਹੂੰ ਜੀ,
ਇਹ ਸਾਡੀ ਜ਼ਮੀਰ ਦਾ ਤਾਂ ਕੋਈ ਅਸਰ ਪੈ ਗਿਆ।
ਹੂੰ
ਸਾਨੂੰ ਬਾਬੇ ਨਾਨਕ ਨੇ ਕਿਹਾ ਕਿ ਕਿਰਤ ਕਰੋ। ਜਿੰਨੀਆਂ ਸਿਆਸੀ ਪਾਰਟੀਆਂ ਆਈਆਂ ਨੇ, ਉਹ ਕਹਿੰਦੇ ਕਿਰਤ ਨਹੀਂ ਕਰਨੀ ਤੁਸੀਂ, ਅਸੀਂ ਤੁਹਾਨੂੰ ਮੁਫਤ ਦੇ ਰਹੇ ਹਾਂ ਸਾਰਾ ਕੁਝ। ਤੇ ਉਹਦਾ ਖਮਿਆਜਾ ਕੀ ਹੋਇਆ? ਤੇ ਉਲਟਾ ਲੋਕਾਂ ਤੇ ਬੋਝ ਪਾਤਾ। ਦਿਨ ਇੱਕ ਨਹੀਂ ਲੰਘਿਆ, ਅਗਲੇ ਦਿਨ ਹੀ ਕੈਬਨਿਟ ਮੀਟਿੰਗ ਬੁਲਾ ਲਈ ਤੇ ਡੀਜ਼ਲ ਪੈਟਰੋਲ ਵਧਾਤਾ, ਨਾਲ ਨਾਲ ਜਿਹੜਾ ਹੈਗਾ ਬੱਸਾਂ ਦੇ ਕਿਰਾਏ ਵਧਾਤੇ ਜਿਹੜੇ ਅੱਜ ਤੋਂ ਲਾਗੂ ਹੋ ਗਏ।
ਹੂੰ ਬਿਜਲੀ ਵੀ ਵੱਧ।
ਬਿਜਲੀ ਦੇ ਵਿੱਚ ਜਿਹੜੀ 3 ਰੁਪਏ ਸਬਸਿਡੀ ਮਿਲਦੀ ਸੀ, ਉਹ ਖਤਮ ਕਰਤੀ, ਉਲਟਾ ਲੋਕਾਂ ਤੇ ਬੋਝ ਪਾਤਾ।
ਹੂੰ
ਵਿਰੋਧੀ ਧਿਰਾਂ ਵਾਲੇ ਇਹ ਅੰਕੜਾ ਦਿੰਦੇ ਨੇ, ਐ ਸਰਕਾਰ ਨੇ 7400 ਕਰੋੜ ਦਾ ਬੋਝ ਲੋਕਾਂ ਤੇ ਪਾਤਾ ਆ, ਜਿਹਦੇ ਵਿੱਚ ਇਹਨਾਂ ਨੇ ਦੱਸਿਆ 300 ਕਰੋੜ ਇੱਥੋਂ ਫਾਇਦਾ ਹੋ ਜੂ, ਇੱਥੋਂ ਹੋ ਜੂ। ਇਹ ਜਿਹੜੇ ਬੱਸਾਂ ਦੇ ਕਿਰਾਏ ਹੈ ਉਹ, ਇਹ ਤੋਂ ਇਲਾਵਾ ਡੀਜ਼ਲ ਪੈਟਰੋਲ ਦਾ ਜਿਹੜਾ ਵੈਟ ਹੈ ਉਹ 3 ਵਾਰੀ ਵਧਾਇਆ ਜਾ ਚੁੱਕਿਆ ਹੈ ਤੇ ਸਾਡੇ ਬਾਰਡਰ ਖੇਤਰ ਦੇ ਪੈਟਰੋਲ ਪੰਪਾਂ ਵਾਲੇ ਰੋ ਰਹੇ ਨੇ। ਤਾਜ਼ਾ ਉਦਾਹਰਨ ਧਰਮਿੰਦਰ, ਸਮਾਣੇ ਸ਼ਹਿਰ ਦੇ ਵਿੱਚ 2 ਪੰਪ ਹਰਿਆਣੇ ਦੇ ਨੇ, 2 ਠੇਕੇ ਹਰਿਆਣੇ ਦੇ ਨੇ
ਹੂੰ ਜੀ,
ਤੇ 2 ਪੰਪ ਹੈ ਜਿਹੜੇ ਜਿੱਥੇ 4-5 ਰੁਪਈਆਂ ਦਾ ਫਰਕ ਹੈ ਡੀਜ਼ਲ ਦਾ ਹਰਿਆਣੇ ਨਾਲੋਂ। ਚੰਡੀਗੜ੍ਹ ਦੇ ਵਿੱਚ ਲਗਭਗ 5.5 ਰੁਪਏ ਹੈ, ਤੁਹਾਡੇ ਹਿਮਾਚਲ ਦੇ ਵਿੱਚ ਵੀ ਮੇਰੇ ਖਿਆਲ 3.5 ਰੁਪਏ ਫਰਕ ਹੈ, ਜੰਮੂ ਕਸ਼ਮੀਰ 'ਚ ਫਰਕ ਹੈ, ਇਧਰੋਂ ਨੰਗਲ ਦੇ ਨਾਲ ਊਨਾ ਲੱਗ ਜਾਂਦਾ ਹੈ, ਖਰੜ, ਜੀਰਕਪੁਰ, ਮੋਹਾਲੀ।
ਹੂੰ
ਮੇਰਾ ਦੋਸਤ ਪਰਸੋਂ ਗਿਆ, ਉਹ ਕਹਿੰਦੇ ਜੀ ਉੱਥੇ ਚੰਡੀਗੜ੍ਹ ਦੇ ਸੇਲ ਹੈ ਜਿਹੜੀ ਚੌਗਣੀ ਹੋ ਗਈ, ਕਿਲੋ ਕਿਲੋਮੀਟਰ ਲੰਬੀਆਂ ਲਾਈਨਾਂ ਲੱਗੀਆਂ ਵੀਆਂ ਨੇ।
ਹੂੰ
ਤੇ ਕਿਹਨੇ ਮੱਤ ਦਿੱਤੀ ਹੈ ਜਾ ਕੇ ਕਿ ਤੁਸੀਂ ਆਹ ਕੰਮ ਕਰੋ, ਇਹ ਚੀਜ਼ ਜਿਹੜੀ ਹੈ ਤੁਸੀਂ ਆਪ ਦੇਖੋ ਇਹਦਾ ਕਿੰਨਾ ਕੁ ਅਸਰ ਪੈਣਾ ਹੈ, ਵੈਟ ਵਧਣਾ ਹੈ ਜਾਂ ਘਟਣਾ ਹੈ।
ਜੀ। ਅਰੁਣਾ ਚੌਧਰੀ ਨੂੰ ਵੱਡੀ ਪਾਵਰ ਦੇ ਦਿੱਤੀ ਗਈ ਹੈ ਜੀ। ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੀ ਉਪ ਆਗੂ ਐਲਾਨ ਦਿੱਤਾ ਗਿਆ ਹੈ, ਲਿਖਤੀ ਰੂਪ ਦੇ ਵਿੱਚ ਇਹ ਆਰਡਰ ਵੀ ਆ ਗਿਆ ਜੀ।
ਕੇਸੀ ਵੇਣੂਗੋਪਾਲ ਸੀਨੀਅਰ ਆਗੂ ਨੇ Congress ਪਾਰਟੀ ਦੇ,
ਹੂੰ
ਪ੍ਰਤਾਪ ਸਿੰਘ ਬਾਜਵਾ ਉੱਥੇ ਇਸ ਵੇਲੇ ਵਿਰੋਧੀ ਧਿਰ ਦੇ ਆਗੂ ਨੇ,
ਹੂੰ
ਤੇ ਕਈ ਵਾਰ ਬੰਦੇ ਨੂੰ ਕੋਈ ਕੰਮ ਧੰਦੇ ਜਾਣਾ ਪੈ ਸਕਦਾ, ਤੇ ਫਿਰ ਉਹਨਾਂ ਦੀ ਥਾਂ ਤੇ ਅਰੁਣਾ ਚੌਧਰੀ, ਇਹ ਪਠਾਨਕੋਟ ਤੋਂ ਨੇ। ਇਸ ਤੋਂ ਪਹਿਲਾਂ ਡਾਕਟਰ ਬਲਜੀਤ ਕੌਰ ਵਾਲਾ ਮਹਿਕਮਾ ਇਹਨਾਂ ਕੋਲ ਹੁੰਦਾ ਸੀ ਸਮਾਜ ਭਲਾਈ ਦਾ। ਸੋ ਆਪਾਂ ਕਹਿ ਸਕਦੇ ਹਾਂ ਕਿ ਵਿਧਾਨ ਸਭਾ ਲਈ ਅਰੁਣਾ ਚੌਧਰੀ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਨਾਲੇ ਇੱਕ ਔਰਤ ਜਿਹੜੀ Congress ਵੱਲੋਂ ਜਿੱਤੀ ਹੈ, ਉਹਨੂੰ ਇਹ ਜ਼ਿੰਮੇਵਾਰੀ ਮਿਲ ਗਈ। ਮੇਰਾ ਖਿਆਲ ਸ਼ਾਇਦ Congress ਦੀ 1.25 ਲੱਖ ਹੀ ਹੈ ਜਿਹੜੀ ਧਰਮਿੰਦਰ ਜੀ ਜਿੱਤੀ ਹੈ, ਤੇ ਉਹਨਾਂ ਨੇ ਨਾਲ ਔਰਤਾਂ ਮਾਮਲਾ ਵੀ ਜਿਹੜਾ ਰਿਜ਼ਰਵੇਸ਼ਨ ਵਾਲਾ ਹੈ ਉਹ ਵੀ ਨਾਲ ਲਾ ਲਿਆ, ਤੇ ਅਰੁਣਾ ਚੌਧਰੀ ਨੂੰ ਹੁਣ ਡਿਪਟੀ ਆਗੂ ਨੇ ਪੰਜਾਬ ਵਿਧਾਨ ਸਭਾ ਦੇ।
ਹੂੰ ਜੀ ਬਿਲਕੁਲ ਜੀ। ਤੇ ਖਬਰ ਜੁੜੀ ਹੋਈ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ। ਸ਼੍ਰੀ ਅਕਾਲ ਤਖਤ ਸਾਹਿਬ ਨੇ ਲੀਡਰਾਂ ਨੂੰ ਤਲਬ ਕੀਤਾ, ਕੁਝ ਲੀਡਰ ਆਪਣਾ ਸਪਸ਼ਟੀਕਰਨ ਦੇ ਵੀ ਆਏ। ਸੁਖਬੀਰ ਸਿੰਘ ਬਾਦਲ ਪਹਿਲਾਂ ਹੀ ਪਹੁੰਚ ਗਏ ਸੀਗੇ, ਬਿਕਰਮ ਸਿੰਘ ਮਜੀਠੀਆ ਦੂਜੇ ਨੰਬਰ ਤੇ ਪਹੁੰਚੇ ਤੇ ਦੋ ਲੀਡਰ ਇਕੱਠੇ ਪਹੁੰਚੇ, ਇੱਕ ਤਾਂ ਮਨਪ੍ਰੀਤ ਸਿੰਘ ਬਾਦਲ ਤੇ ਇੱਕ ਸੁੱਚਾ ਸਿੰਘ ਲੰਗਾਹ। ਕੁੱਲ ਮਿਲਾ ਕੇ 4 ਦਾ ਸਪਸ਼ਟੀਕਰਨ ਲਿਖਤ ਰੂਪ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਚੁੱਕਿਆ ਹੈ। 15 ਦਿਨਾਂ ਦਾ ਸਮਾਂ ਦਿੱਤਾ ਗਿਆ ਸੀ, ਮੈਨੂੰ ਲੱਗਦਾ ਉਹ ਵੀ ਕਿਤੇ ਨੇੜੇ ਤੇੜੇ ਹੀ ਹੈ, 15 ਦਿਨ ਪੂਰੇ ਹੋਣ ਵਾਲੇ ਨੇ ਤੇ ਉਦੋਂ ਪਹਿਲਾਂ ਪਹਿਲਾਂ ਕਿੰਨੇ ਕੁ ਹੋਰ ਲੀਡਰ ਪਹੁੰਚਦੇ ਨੇ, ਕੀ ਸਪਸ਼ਟੀਕਰਨ ਦਿੰਦੇ ਨੇ, ਦੱਸਦਾ ਕੋਈ ਨਹੀਂ।
13 ਨੂੰ।
ਕਹਿੰਦੇ ਅਸੀਂ ਲਿਖਤ ਦੇ ਆਏ ਹਾਂ, ਜੋ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੋਵੇਗਾ ਸਾਨੂੰ ਸਿਰ ਮੱਥੇ ਹੋਵੇਗਾ।
ਧਰਮਿੰਦਰ ਜੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਇਹ ਬੁਲਾ ਰਹੇ ਨੇ।
ਹੂੰ
ਆਮ ਲੋਕਾਂ ਦੇ ਵਿੱਚ ਦੋਏ ਤਰ੍ਹਾਂ ਦੇ ਪ੍ਰਭਾਵ ਚੱਲ ਰਹੇ ਨੇ। ਕਈ ਤਾਂ ਕਹਿੰਦੇ ਕਿ ਜੀ ਦੇਖੋ ਅਕਾਲ ਤਖਤ ਸਭ ਤੋਂ ਵੱਡਾ ਹੈ, ਕਈ ਤਾਂ ਇਹ ਕਿਹਾ ਵੀ ਜੋ ਸੁਖਬੀਰ ਸਿੰਘ ਬਾਦਲ ਨੇ ਕਿਹਾ ਸਾਨੂੰ ਉਹੀ ਸਾਡਾ ਹੈ।
ਹੂੰ ਜੀ।
ਪਰ ਕਈ ਵੱਖਰੇ ਵੱਖਰੇ ਤੌਰ ਤੇ ਕਹਿ ਕੇ ਆਏ ਨੇ, ਜਿਨ੍ਹਾਂ ਦੇ ਆਪਾਂ ਨਾਂ ਲਏ ਨੇ, ਕਿ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ,
ਹੂੰ
ਸਾਨੂੰ ਜੋ ਸਜ਼ਾ ਉੱਥੋਂ ਲੱਗੇਗੀ ਅਸੀਂ ਖਿੜੇ ਮੱਥੇ ਪ੍ਰਵਾਨ ਕਰਾਂਗੇ ਤੇ ਉਹ ਮੰਨਾਂਗੇ। ਕਈ ਇਹ ਵੀ ਸਵਾਲ ਉੱਠਿਆ ਏ ਕਿ 2007 ਤੋਂ ਲੈ ਕੇ ਜਿਹੜੇ 17 ਤੱਕ ਰਹੇ, ਉਹਦੇ ਵਿੱਚ ਕੁਛ ਆਗੂ ਇਹੋ ਜਿਹੇ ਵੀ ਆ ਗਏ ਜਿਹੜੇ 97 ਤੋਂ ਬਾਅਦ ਜਿੱਤੇ ਹੀ ਨਹੀਂ। ਹੁਣ ਜਿਹੜੇ ਇਹਨਾਂ ਦੇ ਚੇਅਰਮੈਨ ਨੇ
ਜੀ ਹੂੰ
ਭੂੰਦੜ ਸਾਹਿਬ, ਉਹ ਕਦੇ ਜਿੱਤੇ ਹੀ ਨਹੀਂ।
97 ਤੋਂ ਆਪਣਾ 97 ਤੋਂ 77 ਤੋਂ ਬਾਅਦ, 77 ਤੋਂ ਬਾਅਦ ਨਹੀਂ ਜਿੱਤੇ। ਇੱਕ ਵਾਰ ਉਹਨਾਂ ਦਾ ਬੇਟਾ ਜ਼ਰੂਰ ਜਿੱਤਿਆ।
ਹੂੰ
ਸੋ ਤਮਾਮ ਤਰ੍ਹਾਂ ਦੇ ਜਿਹੜੇ ਆਗੂ ਨੇ ਉੱਥੇ ਜਾ ਰਹੇ ਨੇ। ਸਵਾਲ ਇਹ ਉੱਠ ਰਿਹਾ ਹੈ ਕਿ ਸਾਰਾ ਗੋਰਖ ਧੰਦਾ ਜਥੇਦਾਰ ਸਾਹਿਬ ਕਿਤੇ ਸੁਖਬੀਰ ਸਿੰਘ ਬਾਦਲ ਨੂੰ ਕੋਈ ਰਾਹਤ ਦੇਣ ਵਾਸਤੇ ਤਾਂ ਨਹੀਂ ਕਰ ਰਹੇ ਕਿ ਮਾਮਲਾ ਲਮਕਾ ਲਓ, ਲਮਕਾਉਣ ਦੇ ਨਾਲ ਜਿਹੜਾ ਕੋਈ ਉਹਨਾਂ ਨੇ ਫੈਸਲਾ ਕਰਨਾ, ਫੈਸਲਾ ਉਹਨਾਂ ਨੇ ਆਪ ਕੀਤਾ ਕਿ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਹੈ।
ਹੂੰ
ਭਾਵ ਜਿਵੇਂ ਅਦਾਲਤ ਅਕਸਰ ਫੈਸਲਾ ਕਰ ਦਿੰਦੀ ਹੈ ਕਿ ਇਸ ਮਾਮਲੇ ਦੇ ਵਿੱਚ ਇਹ ਬੰਦਾ ਦੋਸ਼ੀ ਕਰਾਰ ਹੈ, ਸਜ਼ਾ ਕਿੰਨੀ ਦੇਣੀ ਹੈ, ਸਜ਼ਾ ਦਾ ਕੁਆਂਟਮ ਕੀ ਹੋਊਗਾ, ਉਹ ਬਾਅਦ ਦੇ ਵਿੱਚ ਦੇਖਿਆ ਜਾਵੇਗਾ। ਮਾਮਲਾ ਬਹੁਤ ਅਹਿਮ ਹੈ। ਜਥੇਦਾਰ ਸਾਹਿਬ ਇਹਦੇ ਵਿੱਚ ਬਹੁਤ ਮਤਲਬ ਇੱਕ ਕਸੂਤੇ ਜਿਹੀ ਸਥਿਤੀ ਦੇ ਵਿੱਚ ਫਸੇ ਹੋਏ ਨੇ ਕਿ ਉਹ ਫੈਸਲਾ ਕਿਵੇਂ ਕਰਨ, ਕੀ ਕਰਨ।
ਹੂੰ
ਆਮ ਬਹੁਤ ਸਾਰੀ ਸੰਗਤ, ਬਹੁਤ ਸਾਰੇ ਜਿਹੜੇ ਧਾਰਮਿਕ ਆਗੂ ਨੇ, ਜਥੇਬੰਦੀਆਂ ਨੇ, ਉਹ ਜਥੇਦਾਰ ਸਾਹਿਬ ਨੂੰ ਕਿਹਾ ਕਿ ਫੈਸਲਾ ਸੰਗਤ ਮੁਤਾਬਕ ਕਰਿਓ।
ਹੂੰ
ਇਹ ਤਾਂ ਤੁਸੀਂ ਮੰਨ ਲਿਆ ਨਾ ਕਿ ਸੁਖਬੀਰ ਸਿੰਘ ਬਾਦਲ ਦੋਸ਼ੀ ਹੈ, ਔਰ ਉਹ ਕਹਿੰਦੇ ਸੁਖਬੀਰ ਸਿੰਘ ਬਾਦਲ ਨੇ ਗਲਤੀਆਂ ਨਹੀਂ ਕੀਤੀਆਂ, ਬੱਜਰ ਗੁਨਾਹ ਨਹੀਂ, ਤੇ ਬੱਜਰ ਗੁਨਾਹਾਂ ਦੀ ਸਜ਼ਾ ਫਿਰ ਤੁਸੀਂ ਉਹ ਦੇਖੋ ਕੀ ਲੱਗਦੀ ਹੈ। ਜਥੇਦਾਰ ਸਾਹਿਬ ਕੀ ਫੈਸਲਾ ਲੈਂਦੇ ਨੇ, ਉਹਦਾ ਸੰਗਤ ਪ੍ਰਵਾਨ ਕਰਦੀ ਹੈ ਜਾਂ ਨਹੀਂ ਕਰਦੀ, ਇਹ ਬੜੀ ਅਜੀਬ ਕਿਸਮ ਦੀ ਸਥਿਤੀ ਬਣੀ ਹੋਈ ਹੈ।
ਜੀ। ਤੇ ਟੁੱਲ ਸਾਹਿਬ, ਕਿਸਾਨਾਂ ਨੇ ਮੋਰਚਾ ਲਗਾ ਦਿੱਤਾ ਸੀਗਾ ਚੰਡੀਗੜ੍ਹ ਦੇ ਵਿੱਚ। ਉਗਰਾਹਾਂ ਜਥੇਬੰਦੀ ਤੇ ਨਾਲ ਹੋਰ ਕੁਝ ਜਿਹੜੀਆਂ ਜਥੇਬੰਦੀਆਂ ਸੀਗੀਆਂ, ਲੰਮਾ ਸਮਾਂ ਇਹ ਧਰਨਾ ਚੱਲਣ ਦੀ ਤਿਆਰੀ ਹੋ ਗਈ ਸੀ, ਪਰ ਜਦੋਂ ਮਾਨ ਸਰਕਾਰ ਦੇ ਨਾਲ ਮੀਟਿੰਗ ਹੋ ਜਾਂਦੀ ਹੈ ਕਿਸਾਨ ਜਥੇਬੰਦੀ ਦੇ ਲੀਡਰਾਂ ਦੀ, ਤਾਂ ਉਸ ਤੋਂ ਬਾਅਦ ਦੇ ਵਿੱਚ ਵਾਪਸ ਲੈ ਲਿਆ ਧਰਨਾ। ਪਰ ਕਹਿੰਦੇ ਅਸੀਂ ਸਰਕਾਰ ਨੂੰ 30 ਸਤੰਬਰ ਤੱਕ ਦਾ ਸਮਾਂ ਦੇ ਕੇ ਚੱਲੇ ਹਾਂ, ਉਦੋਂ ਤੱਕ ਇੱਕ ਤਾਂ ਨਵੀਂ ਖੇਤੀ ਨੀਤੀ ਦਾ ਸਾਨੂੰ ਖਰੜਾ ਚਾਹੀਦਾ ਹੈ, ਸਾਡੀਆਂ ਮੰਗਾਂ ਦੇ ਉੱਤੇ ਵਿਚਾਰ ਹੋਣੀ ਚਾਹੀਦੀ ਹੈ, ਨਹੀਂ ਤਾਂ ਫਿਰ ਅਸੀਂ ਹੋਰ ਵੀ ਤਿਆਰੀ ਦੇ ਨਾਲ ਧਰਨਾ ਪ੍ਰਦਰਸ਼ਨ ਸ਼ੁਰੂ ਕਰਾਂਗੇ।
ਦੇਖੋ, ਤੁਸੀਂ ਆਪ ਦੇਖੋ ਕਿ ਕਿਸਾਨ ਬਹੁਤ ਲੰਬੇ ਸਮੇਂ ਤੋਂ ਇਸੇ ਸੰਘਰਸ਼ ਨੂੰ ਲੈ ਕੇ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਵੀ ਜਾ ਬੈਠੇ ਸਨ, ਤੇ ਅੱਧੇ ਉਹ ਬੈਠੇ ਜਿਨ੍ਹਾਂ ਦਾ 200 ਦਿਨ ਟੱਪ ਗਿਆ, ਉਹ ਅਜੇ ਵੀ ਖਨੌਰੀ ਸ਼ੰਭੂ ਤੇ ਬੈਠੇ ਹੈ। SKM ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਤੇ ਉਹ ਲੋਕ ਉੱਥੇ ਬੈਠੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਮਸਲਾ ਹੱਲ ਨਹੀਂ ਹੁੰਦਾ ਅਸੀਂ ਬੈਠੇ ਹਾਂ।
ਹੂੰ
ਪਹਿਲਾਂ ਉਹਨਾਂ ਨੇ ਕਿਹਾ ਸੀ ਅਸੀਂ ਚਲਾਵਾਂਗੇ, ਮੁੱਖ ਮੰਤਰੀ ਨੇ ਮੀਟਿੰਗ ਕੀਤੀ ਹੈ। ਮੀਟਿੰਗ ਕਰਨ ਦੇ ਬਾਅਦ ਇਹ ਕਹਿਤਾ ਕਿ 30 ਸਤੰਬਰ ਤੱਕ ਅਸੀਂ ਜਿਹੜੀ ਖੇਤੀ ਨੀਤੀ ਆ ਉਹਦਾ ਖਰੜਾ ਤੁਹਾਨੂੰ ਦੇ ਦੇਵਾਂਗੇ।
ਹੂੰ
ਪਰ ਕੋਈ ਪੁੱਛਣ ਵਾਲਾ ਹੋਵੇ ਇਹਨੂੰ 14 ਮਹੀਨਿਆਂ ਤੋਂ ਵੱਧ ਸਮਾਂ ਹੋ ਗਿਆ, 14.5 ਮਹੀਨੇ, ਤੇ ਹੁਣ ਤੱਕ ਤੁਸੀਂ ਕਿਹੜਾ ਮਹੂਰਤ ਉਡੀਕਦੇ ਸੀ?
ਹੂੰ
ਇਹੀ ਉਡੀਕਦੇ ਸੀ ਕਿ ਕਿਸਾਨ ਆ ਕੇ ਬੈਠਣ, ਅਸੀਂ ਉਹਨਾਂ ਨਾਲ ਜਦੋਂ ਨੈਗੋਸ਼ੀਏਟ ਕਰਾਂਗੇ ਤਾਂ ਉਸ ਵੇਲੇ ਉਹਨਾਂ ਨੂੰ ਇਹ ਕਹਾਂਗੇ ਕਿ ਜੀ ਇਹ ਧਰਨਾ ਤੁਸੀਂ ਬੰਦ ਕਰੋ, ਲਓ ਤੁਹਾਡੀ ਅਸੀਂ ਗੱਲ ਮੰਨਦੇ ਹਾਂ।
ਹੂੰ ਹੂੰ
ਤਾਂ ਜਿਹੜੀਆਂ ਮੰਗਾਂ ਕਿਸਾਨ ਚੁੱਕ ਰਹੇ ਨੇ, ਕੀ ਉਹ ਸਾਰੀਆਂ ਮੰਗਾਂ ਤੇ ਕਿਸਾਨਾਂ ਦੀ ਸਹਿਮਤੀ ਬਣ ਜੂਗੀ?
ਹੂੰ
ਮਾਮਲਾ ਬਹੁਤ ਨਾਜ਼ੁਕ ਸਥਿਤੀ ਵਾਲਾ ਹੈ। ਇੱਕ ਵਾਰ ਤਾਂ ਉਹਨਾਂ ਨੂੰ ਚੰਡੀਗੜ੍ਹ ਤੋਂ ਤੋਰਤਾ, ਕੀ ਦੂਜੀ ਵਾਰ ਜੇ ਉਹ ਚੰਡੀਗੜ੍ਹ ਚ ਆ ਜਾਂਦੇ ਨੇ ਕੋਈ ਟਕਰਾਅ ਵਾਲੀ ਨੀਤੀ ਤਾਂ ਨਹੀਂ ਹੁੰਦੀ?
ਹੂੰ
ਇਹ ਸਾਰੇ ਦਾ ਸਾਰਾ ਮਾਮਲਾ 30 ਤਰੀਕ ਤੋਂ ਬਾਅਦ ਜਿਹੜੀ ਵੀ ਕਿਸਾਨਾਂ ਨਾਲ ਮੀਟਿੰਗ ਹੋਏਗੀ ਮੁੱਖ ਮੰਤਰੀ ਸਾਹਿਬ ਦੀ, ਉਹਦੇ ਤੇ ਨਿਰਭਰ ਕਰੇਗਾ ਕਿ ਇਹਨਾਂ ਦੀਆਂ ਜਿਹੜਾ ਚਾਰਟ ਮੰਗਾਂ ਮੰਨ ਲਈਆਂ ਉਹਦੇ ਉੱਤੇ ਕਿਸਾਨ ਸੰਤੁਸ਼ਟੀ ਕਰਦੇ ਆ ਜਾਂ ਨਹੀਂ।
ਹੂੰ ਹੂੰ ਜੀ ਬਿਲਕੁਲ ਜੀ। ਤੇ ਹਰਿਆਣੇ ਦੇ ਵਿੱਚ ਵਿਧਾਨ ਸਭਾ ਚੋਣਾਂ ਨੇ ਤੇ ਇਹਨਾਂ ਚੋਣਾਂ ਨੂੰ ਲੈ ਕੇ ਸਰਗਰਮੀਆਂ ਵੀ ਸਾਰੀਆਂ ਸਿਆਸੀ ਧਿਰਾਂ ਨੇ ਵਧਾਈਆਂ ਹੋਈਆਂ ਨੇ। ਖਾਸ ਤੌਰ ਦੇ ਉੱਤੇ ਟਿਕਟਾਂ ਦਾ ਐਲਾਨ ਹੋ ਰਿਹਾ ਹੈ। ਭਾਜਪਾ ਨੇ ਕਈ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ, ਮਤਲਬ ਪੌਣੇ ਇੱਕ ਹੋ ਗਿਆ ਉਹਨਾਂ ਦਾ ਲਿਸਟ ਵਾਲਾ ਕੰਮ ਤੇ ਅੱਧੀ ਕੁ ਲਿਸਟ ਆ ਜਿਹੜੀ ਉਹ ਜਾਰੀ ਕਰ ਦਿੱਤੀ ਆ Congress ਨੇ। ਨਾਰਾਜ਼ਗੀਆਂ ਹੋ ਗਈਆਂ ਨੇ, ਲੀਡਰ ਇੱਕ ਦੂਜੇ ਨਾਲ ਗੱਲ ਕਰਕੇ ਰਾਜ਼ੀ ਨਹੀਂ ਆ। ਇੱਕ ਕਰਨਦੇਵ ਕੰਬੋਜ ਸੀਗੇ, ਉਹਨਾਂ ਨੇ ਜਦੋਂ ਅਸਤੀਫਾ ਦਿੱਤਾ, ਕਹਿਤਾ ਵੀ ਮੈਂ ਹੁਣ ਪਾਰਟੀ ਦੇ ਵਿੱਚ ਨਹੀਂ ਰਹਿਣਾ, ਤਾਂ ਉਹਨਾਂ ਨੂੰ ਮਨਾਉਣ ਲਈ ਨਾਇਬ ਸਿੰਘ ਸੈਣੀ ਪਹੁੰਚੇ, ਹੱਥ ਅੱਗੇ ਵਧਾਇਆ ਤੇ ਉਹ ਕੋਲੋਂ ਲੰਘ ਗਏ ਵੀ ਆਪਾਂ ਤਾਂ ਪੂਰੇ ਨਾਰਾਜ਼ ਹਾਂ ਜੀ, ਆਪਾਂ ਨਹੀਂ ਹੁਣ ਤੁਹਾਡੇ ਨਾਲ ਰਹਿਣਾ। ਘਮਾਸਾਨ ਮਚਿਆ ਹੋਇਆ ਜੀ ਪੂਰਾ ਚੋਣਾਂ ਨੂੰ ਲੈ ਕੇ। ਤੇ ਇਸੇ ਦੇ ਚੱਲਦਿਆਂ ਆਮ ਆਦਮੀ ਪਾਰਟੀ ਤੇ Congress ਦੇ ਗੱਠਜੋੜ ਦੀਆਂ ਕਿਆਸਰਾਈਆਂ ਸੀ, ਉਹ ਵੀ ਹੁਣ ਕੁੱਲ ਮਿਲਾ ਕੇ ਮੱਧਮ ਪੈ ਗਈਆਂ ਨੇ।
ਦੇਖੋ, ਸਭ ਤੋਂ ਵੱਧ ਬਗਾਵਤ ਹੋਈ ਹੈ ਉੱਥੇ ਭਾਰਤੀ ਜਨਤਾ ਪਾਰਟੀ ਦੇ ਵਿੱਚ।
ਹੂੰ
ਕਿਹਾ ਜਾ ਰਿਹਾ ਕਿ ਉੱਥੇ 40-42 ਸੀਟਾਂ ਦੇ ਉੱਤੇ ਕਾਫੀ ਜ਼ਿਆਦਾ ਨਾਰਾਜ਼ਗੀ ਹੈ।
ਹੂੰ
ਉਹ ਤੁਸੀਂ ਇੱਕ ਗੀਤ ਆ ਨਾ ਪੰਜਾਬੀ ਦਾ, ਨਹੀਂ ਨਿਭਣੀ ਦਿਲਦਾਰਾ ਹੁਣ ਕਰ ਲੈ ਮੋੜ ਮੜਾਈਆਂ ਵੇ, ਉਹੀ ਕੁਝ ਕਰਨਦੇਵ ਸਾਹਿਬ ਨੇ ਕੀਤਾ ਕਿ ਭਾਈ ਹੁਣ ਨਹੀਂ ਨਿਭਦੀ, ਤੁਹਾਡਾ ਰਾਹ ਵੱਖਰਾ ਸਾਡਾ ਰਾਹ ਵੱਖਰਾ, ਪਰ ਪਾਟਿਆ ਟੱਬਰ ਇਹ ਨੁਕਸਾਨਦੇਹ ਹੋ ਜਾਂਦਾ ਹੈ।
ਜੀ, ਹੂੰ ਹੂੰ
ਉਧਰੋਂ ਆਮ ਆਦਮੀ ਪਾਰਟੀ ਤੇ Congress ਵਿਚਾਲੇ ਵੀ ਕਿਸੇ ਸਿਰੇ ਨਹੀਂ ਲੱਗ ਰਹੀ। ਸ਼ਾਇਦ ਕਹਿੰਦੇ ਆ ਕਿ ਅੱਜ ਆਖਰੀ ਦੌਰ ਦੀ ਇੱਕ ਮੀਟਿੰਗ ਹੈ, ਪਰ ਉੱਥੇ ਜਿਹੜਾ ਇਹਨਾਂ ਦਾ ਇੱਕ ਆਗੂ ਆ ਸੰਦੀਪ ਪਾਠਕ, ਉਹਦੇ ਵੱਲੋਂ ਦਿੱਤੀ ਧਮਕੀ ਉਹਨੂੰ Congress ਵਾਲੇ ਕਾਫੀ ਗੰਭੀਰਤਾ ਨਾਲ ਲੈ ਰਹੇ ਨੇ ਕਿ ਯਾਰ ਇਹ ਤਾਂ ਬੰਦੇ ਧਮਕੀਆਂ ਦੇਣ ਨੂੰ ਆ ਗਏ।
ਹੂੰ
ਸੋ ਕੀ ਨਿਕਲਦਾ ਕੀ ਨਹੀਂ ਹੁੰਦਾ, ਉਂਝ ਇਹ ਇੰਡੀਆ ਗੱਠਜੋੜ ਦੇ ਵਿੱਚ ਇਕੱਠੇ ਨੇ Congress ਤੇ ਆਮ ਆਦਮੀ ਪਾਰਟੀ।
ਹੂੰ
ਮੈਨੂੰ ਕਈ ਵਾਰੀ ਹੈਰਾਨੀ ਜੰਮੂ ਕਸ਼ਮੀਰ 'ਚ ਵੀ ਹੋਈ ਕਿ ਉਹ ਬੀਬੀ ਜਿਹੜੀ ਪੀਪਲ ਡੈਮੋਕ੍ਰੈਟਿਕ ਪਾਰਟੀ ਦੀ ਮੁਖੀ ਮਹਿਬੂਬਾ ਮੁਫਤੀ, ਨੈਸ਼ਨਲ ਕਾਨਫਰੰਸ ਤੇ Congress ਦਾ ਤਾਂ ਸਮਝੌਤਾ ਹੋ ਗਿਆ, ਉਹ ਬੀਬੀ ਕਿਸੇ ਪਾਸੇ ਦੀ ਨਹੀਂ ਰਹੀ।
ਹੂੰ
ਕਿਸੇ ਵੇਲੇ ਉਹ ਭਾਰਤੀ ਜਨਤਾ ਪਾਰਟੀ ਦੀ ਹਮਾਇਤ ਨਾਲ ਉੱਥੋਂ ਦੀ ਮੁੱਖ ਮੰਤਰੀ ਵੀ ਬਣੀ ਸੀ।
ਹੂੰ
ਸੋ ਪਾਰਟੀਆਂ ਦਾ ਜਿਹੜਾ ਕਾਟੋ ਕਲੇਸ਼ ਆ ਅਜੇ ਇਸੇ ਤਰ੍ਹਾਂ ਜਾਰੀ ਹੈ। ਹਾਲਾਂਕਿ 13 ਸਤੰਬਰ ਹਰਿਆਣੇ ਦੇ ਵਿੱਚ ਆਖਰੀ ਦਿਨ ਹੈ ਨਾਮਜ਼ਦਗੀਆਂ ਦਾ, ਕੀ ਉਦੋਂ ਪਹਿਲਾਂ ਪਹਿਲਾਂ ਇਹ ਕੰਮ ਨਿਬੇੜ ਲੈਣਗੇ ਜਾਂ ਵਿਹੜੇ ਬੈਠੀ ਜੰਜ ਮਿੰਨੋ ਕੁੜੀ ਦੇ ਕੰਨ ਇਸੇ ਗੱਲ ਤੇ ਹੀ ਤੁਲੇ ਰਹਿਣਗੇ?
ਜੀ। ਵਿਨੇਸ਼ ਫੋਗਾਟ ਤੇ ਬਜਰੰਗ ਪੂਨੀਆ Congress ਦੇ ਹੋ ਗਏ ਨੇ, ਯਾਨੀ Congress ਦੇ ਵਿੱਚ ਸ਼ਾਮਲ ਹੋ ਗਏ ਨੇ। ਉਹਨਾਂ ਨੇ ਆਪਣੀ ਰੇਲਵੇ ਵਾਲੀ ਨੌਕਰੀ ਤੋਂ ਅਸਤੀਫੇ ਵੀ ਦੇ ਦਿੱਤੇ ਨੇ। ਬਜਰੰਗ ਪੂਨੀਆ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ ਕਿਸਾਨ Congress ਦੇ ਵਿੱਚ। ਤੇ ਦੂਜੇ ਪਾਸੇ ਹਰਿਆਣਾ ਦੇ ਜੁਲਾਣਾ ਤੋਂ ਵਿਨੇਸ਼ ਫੋਗਾਟ ਨੂੰ Congress ਨੇ ਟਿਕਟ ਦਿੱਤੀ ਹੈ, ਉਹ ਵੀ ਆਪਣੀ ਹੁਣ ਚੋਣ ਦੇ ਵਿੱਚ ਜੁਟ ਗਈ ਹੈ। ਵੈਸੇ ਪ੍ਰਚਾਰ ਕਰਨ ਦੀ ਉਹਨੂੰ ਸ਼ਾਇਦ ਲੋੜ ਨਹੀਂ ਪੈਣੀ, ਕਰਨਾ ਪੈਣਾ ਹੀ ਹੈ, ਪਰ ਜਿਹੋ ਜਿਹੀ ਉਹਦੀ ਇਮੇਜ ਬਣ ਚੁੱਕੀ ਹੈ ਤੇ ਇੱਕ ਹੈ ਉਹ ਕਹਿੰਦੇ ਉਹਦੇ ਸਹੁਰਿਆਂ ਵਾਲਾ ਇਲਾਕਾ ਹੈ, ਪਿੰਡ ਵੀ ਉਸੇ ਹਲਕੇ ਦੇ ਵਿੱਚ ਆਉਂਦਾ ਸਹੁਰਿਆਂ ਦਾ ਜਿੱਥੋਂ ਉਹਨੂੰ ਟਿਕਟ ਦਿੱਤੀ ਗਈ ਹੈ।
ਜਿੱਦਣ ਉਹ ਜੁਆਇਨ ਕੀਤੀ ਹੈ ਦਿੱਲੀ ਦੇ ਵਿੱਚ ਬੈਠ ਕੇ, ਦਿੱਲੀ ਦੇ ਪੱਤਰਕਾਰਾਂ ਨੇ ਉਹਨੂੰ ਇਹੀ ਪੁੱਛਿਆ ਸੀ ਕਿ ਵਿਨੇਸ਼ ਜੀ, ਇਹ ਦੱਸੋ ਵੀ ਪੇਕੇ ਵਾਲੇ ਪਾਸਿਓਂ ਕਿ ਸਹੁਰੇ ਵਾਲੇ ਪਾਸਿਓਂ?
ਹੂੰ ਹੂੰ
ਇਹ ਸਹੁਰਿਆਂ ਵਾਲਾ ਪਾਸਾ ਹੈ ਜੁਲਾਣਾ।
ਹੂੰ
ਉਸ ਇਲਾਕੇ ਜੁਲਾਣੇ ਦੇ ਵਿਧਾਨ ਸਭਾ ਖੇਤਰ ਦੇ ਵਿੱਚ ਉਹਦੇ ਸਹੁਰਿਆਂ ਦਾ ਪਿੰਡ ਆਉਂਦਾ ਹੈ ਤੇ ਤੁਹਾਨੂੰ ਪਤਾ ਹੀ ਹੈ ਉਹਦੇ ਜਿਹੜਾ ਪੇਕਿਆਂ ਦਾ ਪਿੰਡ ਆ ਉਹ ਤਾਂ ਜਿਹੜਾ ਹੈਗਾ ਉਹ ਉੱਥੇ ਨਹੀਂ ਆਉਂਦਾ, ਉਹ ਸੀਟ ਹੋਰ ਹੈ।
ਹੂੰ ਹੂੰ
ਸੋ ਵਿਨੇਸ਼ ਫੋਗਾਟ ਨੇ ਕਹਿਤਾ ਕਿ ਅਸੀਂ ਮੈਦਾਨ 'ਚ ਆ ਗਏ ਹਾਂ, ਰਾਹੁਲ ਗਾਂਧੀ ਦੀ ਤਪੱਸਿਆ ਨੂੰ ਦੇਖ ਕੇ Congress ਸਾਡੇ ਨਾਲ ਖੜੀ, ਭਾਜਪਾ ਨੇ ਸਾਨੂੰ ਰੋਲਿਆ
ਹੂੰ
ਤੇ ਬੜੀਆਂ ਅਜੀਬ ਕਿਸਮ ਦੀਆਂ ਟਿੱਪਣੀਆਂ ਇਹ ਬ੍ਰਿਜ ਭੂਸ਼ਣ ਸ਼ਰਨ ਸਿੰਘ ਜਿਹੜਾ ਕੁਸ਼ਤੀ ਫੈਡਰੇਸ਼ਨ ਦਾ ਸਾਬਕਾ ਪ੍ਰਧਾਨ ਹੈ ਉਹ ਅਜੇ ਵੀ ਦਿੰਦਾ ਫਿਰਦਾ ਹੈ, ਜਿਹੜੀ ਲੋਕਾਂ ਵੱਲੋਂ ਪਸੰਦ ਨਹੀਂ ਕੀਤੀਆਂ ਜਾ ਰਹੀਆਂ, ਖਰੀਆਂ ਗੱਲਾਂ ਸੁਣਾਈਆਂ ਜਾ ਰਹੀਆਂ ਨੇ।
ਹੂੰ
ਇਹ ਗੱਲ ਤੁਹਾਡੀ ਬਿਲਕੁਲ ਦਰੁਸਤ ਹੈ ਕਿ ਵਿਨੇਸ਼ ਤੇ ਬਜਰੰਗ ਦੇ ਉੱਥੇ ਜਾਣ ਦੇ ਨਾਲ ਅਸਰ ਤਾਂ ਪਵੇਗਾ, ਅਸਰ ਵੀ ਵੱਡਾ ਪਵੇਗਾ।
ਹੂੰ
ਸੋ ਕਿੰਨਾ ਕੁ ਫਾਇਦਾ Congress ਨੂੰ ਹੁੰਦਾ ਹੈ ਇਹ ਤਾਂ ਦੱਸਣਗੇ ਨਤੀਜੇ,
ਹੂੰ
ਪਰ ਕੁੱਲ ਮਿਲਾ ਕੇ Congress ਥੋੜ੍ਹੀ ਜਿਹੀ ਆਪਣੇ ਆਪ ਨੂੰ ਉੱਪਰ ਮਹਿਸੂਸ ਕਰ ਰਹੀ ਹੈ। ਉਹ ਤੁਸੀਂ ਛੋਟੇ ਹੁੰਦੇ ਸੁਣੀ ਆ ਨਾ ਕੱਛੂ ਤੇ ਖਰਗੋਸ਼ ਵਾਲੀ ਖਬਰ, ਕਈ ਵਾਰੀ ਕੱਛੂ ਵੀ ਅੱਗੇ ਲੰਘ ਜਾਂਦਾ ਹੁੰਦਾ ਹੈ। ਔਰ Congress ਦੇ ਵਿੱਚ ਖਾਸ ਤੌਰ ਤੇ ਦੇਖਿਆ ਗਿਆ ਇਹ ਬਣੀ ਬਣਾਈ ਖੀਰ ਤੇ ਖੇਹ ਵੀ ਆਪ ਹੀ ਪਾ ਲੈਂਦੇ ਨੇ ਖਾਸ ਕਰ, ਤੇ ਕਿੰਨੀ ਕੁ ਗੰਭੀਰਤਾ ਨਾਲ ਇਸ ਮਾਮਲੇ ਨੂੰ ਲਿਆ ਜਾਂਦਾ ਇਸ ਗੱਲ ਤੇ ਵੀ ਨਿਰਭਰਤਾ ਹੁੰਦੀ ਹੈ।
ਹੂੰ ਜੀ। ਢੁੱਲ ਸਾਹਿਬ, ਕੈਗ ਦੀ ਰਿਪੋਰਟ ਨੇ ਕਾਫੀ ਖੁਲਾਸੇ ਕਰ ਦਿੱਤੇ ਨੇ, ਪੰਜਾਬ ਦੇ ਸੰਦਰਭ ਦੇ ਵਿੱਚ ਵੀ ਕਾਫੀ ਅੰਤਰ ਹੈ ਅੰਕੜਿਆਂ ਦੇ ਵਿੱਚ ਕਿ ਆਮਦਨ ਕਿੰਨੀ ਹੈ ਤੇ ਖਰਚਾ ਕਿੰਨਾ ਹੈ।
ਦੇਖੋ, ਜਿਹੜੀ ਕਾਇਗ ਨੇ ਰਿਪੋਰਟ ਜਾਰੀ ਕੀਤੀ ਹੈ ਉਹਦੇ ਵਿੱਚ ਕਿਹਾ ਗਿਆ ਕਿ 46,000 ਤੇ 48 ਕਰੋੜ ਦਾ ਫਰਕ ਹੈ ਖਰਚਿਆਂ ਤੇ ਆਮਦਨ ਦੇ ਵਿੱਚ।
ਹੂੰ
ਧਰਮਿੰਦਰ ਜੀ, ਜੇ ਆਮਦਨ ਘੱਟ ਹੈ ਖਰਚੇ ਵੱਧ ਨੇ, ਆਪਾਂ ਕਹਿੰਦੇ ਆ ਕਿ ਚਾਦਰ ਦੇਖ ਕੇ ਪੈਰ ਪਸਾਰੋ, ਜਾਂ ਤਾਂ ਫਿਰ ਚਾਦਰ ਅੱਧੀ ਤੱਕ ਰਹਿ ਜਾਊਗੀ ਅੱਧੇ ਹਿੱਸੇ ਦੇ ਵਿੱਚ ਨਹੀਂ ਆਉਣੀ।
ਹੂੰ ਹੂੰ
ਇਹਨੂੰ ਤੁਸੀਂ ਲੈ ਕੇ ਗੱਲ ਕਹੋ ਕਿ ਸਰਕਾਰ ਨੂੰ ਸ਼ੀਸ਼ਾ ਦਿਖਾਇਆ ਹੈ ਕਿ ਤੁਹਾਡੇ ਖਰਚੇ ਵੱਧ ਨੇ, ਤੁਸੀਂ ਮੁਫਤਖੋਰੀ ਵਧਾਤੀ, ਇਸ਼ਤਿਹਾਰਬਾਜ਼ੀ, ਫੋਕੀ ਇਸ਼ਤਿਹਾਰਬਾਜ਼ੀ, ਉਹਨਾਂ ਦੇ ਪ੍ਰਚਾਰਾਂ ਤੇ ਪੈਸਾ ਖਰਚਤਾ, ਅਸਲੀਅਤ ਕੁਝ ਹੋਰ ਹੈ।
ਹੂੰ
ਤੇ ਜਦੋਂ ਅਸਲੀਅਤ ਤੇ ਇਹਨਾਂ ਦੇ ਅੰਤਰ ਆਊਗਾ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ। ਇਹਨੂੰ ਕਿਵੇਂ ਕਰਨਾ ਹੈ? ਥੋੜਾ ਬਹੁਤਾ ਫਰਕ ਤਾਂ ਨਿਕਲ ਗਿਆ ਹੋਊਗਾ ਕਿਉਂਕਿ ਲੋਕਾਂ ਤੇ ਬੋਝ ਪਾਤਾ।
ਹੂੰ
ਉਹ 46,000 ਕਰੋੜ ਨਹੀਂ ਰਹਿ ਜੂ, 40 ਰਹਿ ਜੂ, ਜਿਵੇਂ 7400 ਕਰੋੜ ਦਾ ਫਰਕ ਹੈਗਾ। ਪਰ ਇਹ ਜਿਹੜਾ ਅੰਤਰ ਹੈ, ਖਰਚੇ ਘਟਾਏ ਤੋਂ ਬਿਨਾਂ ਕੰਮ ਨਹੀਂ ਚੱਲਣਾ। ਬਣਾ ਦਿਓ ਜੀ, ਫਲਾਨਾ ਵਿੰਗ ਬਣਾ ਦਿਓ, ਉਹ ਵਿੰਗ ਬਣਾ ਦਿਓ।
ਹੂੰ
ਕੱਲ ਮੈਨੂੰ ਇੱਕ SHO ਮਿਲਿਆ, ਮੈਂ ਕਿਹਾ ਉਹ ਇੰਨੇ ਵਿੰਗ ਬਣ ਗਏ, ਕਹਿੰਦਾ ਭਾਈ ਜੀ ਸਾਨੂੰ ਤਾਂ ਕੋਈ ਫਰਕ ਨਹੀਂ, ਕੱਟੇ ਨੂੰ ਮਣ ਦੁੱਧ ਦਾ ਕੀ ਭਾਅ, ਇਹ ਤਾਂ ਸਾਡੇ ਮੁਲਾਜ਼ਮ ਘਟਾਈ ਜਾਂਦੇ ਨੇ।
ਹੂੰ
ਜਿੰਨੀਆਂ ਸੈਕਸ਼ਨ ਪੋਸਟਾਂ ਨੇ, ਦੋ ਹਿੱਸੇ ਮੁਲਾਜ਼ਮ ਹੈ ਨਹੀਂ, ਇੱਕ ਹਿੱਸਾ ਹੈ, ਤੇ ਇਸੇ ਕਰਕੇ ਪੰਜਾਬ ਦੇ ਵਿੱਚ ਅਪਰਾਧਿਕ ਦਰ ਦੂਜਿਆਂ ਦੇ ਮੁਕਾਬਲੇ ਕਿਤੇ ਵੱਧ ਵੱਧ ਰਹੀ ਹੈ।
ਜੀ ਬਿਲਕੁਲ ਜੀ। ਤੇ ਢਿੱਲੋਂ ਸਾਹਿਬ, ਵੈਸੇ ਵੀ ਜਿਹੋ ਜਿਹੇ ਕਰਜ਼ੇ ਹੋ ਗਏ ਨੇ, ਜਿਹੋ ਜਿਹੀ ਅਮਨ ਕਾਨੂੰਨ ਦੀ ਸਥਿਤੀ ਹੋ ਗਈ ਹੈ, ਉਹਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਕਾਫੀ ਚਰਚਾ ਦੇ ਵਿੱਚ ਰਹਿੰਦੀ ਹੈ। ਤਾਂ ਟੈਕਸ ਵੀ ਕਾਫੀ ਨੇ, ਜਿਵੇਂ ਹੁਣ ਵੈਟ ਵਾਲਾ ਮਾਮਲਾ ਹੋ ਗਿਆ ਹੈ ਕਿ ਵੈਟ ਵਧਾ ਦਿੱਤਾ ਗਿਆ ਪੈਟਰੋਲ ਡੀਜ਼ਲ ਦੇ ਉੱਤੇ, ਤਾਂ ਸਿਆਸੀ ਲਾਭ ਮਿਲਦਾ ਨਜ਼ਰ ਨਹੀਂ ਆ ਰਿਹਾ ਸਰਕਾਰ ਨੂੰ।
ਹਾਂ, ਇਹ ਗੱਲ ਬਿਲਕੁਲ ਦਰੁਸਤ ਹੈ ਵੀ ਤੁਸੀਂ ਜਿੰਨੀਆਂ ਮੁਫਤਖੋਰੀਆਂ ਦਿੱਤੀਆਂ ਨੇ, ਉਹਦੀ ਤਾਜ਼ਾ ਉਦਾਹਰਨ ਲੋਕ ਸਭਾ ਦੇ ਨਤੀਜੇ ਨੇ।
ਹੂੰ ਹੂੰ
ਮਾਨ ਸਾਹਿਬ ਕਹਿੰਦੇ ਹੁੰਦੇ ਸੀ ਪੰਜਾਬ ਇੱਕ ਵਾਰ ਫੇਰ ਬਣੇਗਾ ਹੀਰੋ, 13-0।
ਹੂੰ
ਉਹ ਇਹ ਸਾਰੇ ਕਾਸੇ ਦੇ ਵਿੱਚ ਭੁੱਲ ਗਏ ਕਿ 13 ਦੇ ਮੂਹਰੋਂ ਏਕਾ ਉਤਰ ਗਿਆ। 32 ਸੀਟਾਂ ਵਿਧਾਨ ਸਭਾ ਜਿੱਤੀਆਂ ਨੇ। ਇਹਦਾ ਮਤਲਬ ਸਰਕਾਰਾਂ ਆਪਣੇ ਵੋਟ ਬੈਂਕ ਲਈ ਇਹ ਕਰਦੀਆਂ ਨੇ।
ਹੂੰ
ਲੋਕ ਮਨਾਂ ਦੇ ਵਿੱਚ ਦੂਜੀਆਂ ਚੀਜ਼ਾਂ ਭਾਰੂ ਨੇ। ਹਰ ਰੋਜ਼ ਅਮਨ ਕਾਨੂੰਨ ਦੀ ਸਥਿਤੀ ਵਿਗੜੀ ਜਾਂਦੀ ਹੈ, ਹਰ ਰੋਜ਼ ਕਿੱਡੀਆਂ ਵੱਡੀਆਂ ਘਟਨਾਵਾਂ ਵਾਪਰਦੀਆਂ ਨੇ, ਘਰਾਂ ਦੇ ਵਿੱਚੋਂ ਲੋਕਾਂ ਦੇ ਸੁਰੱਖਿਅਤ ਨਹੀਂ, ਲੋਕਾਂ ਨੇ ਕੀ ਲੈਣਾ?
ਹੂੰ
ਸੋ ਮੈਂ ਇਹ ਗੱਲ ਕਹਿ ਸਕਦਾ ਕਿ ਬਹੁਤ ਵੱਡਾ ਪੱਧਰ ਹੈ, ਬਹੁਤ ਵੱਡੇ ਪੱਧਰ ਦੇ ਵਿੱਚ ਇਹ ਜਿਹੜਾ ਲਗਾਤਾਰਤਾ ਦੇ ਵਿੱਚ ਮਨਫੀ ਹੁੰਦੇ ਜਾ ਰਹੇ ਆ।
ਹੂੰ
ਸਰਕਾਰ ਨੂੰ ਚਾਹੀਦਾ ਕਿ ਉਹ ਬਾਕੀ ਗੱਲਾਂ ਛੱਡ ਕੇ ਮੁਫਤਖੋਰੀਆਂ ਨੂੰ ਕਰੋ ਤਿਆਗ ਤੇ ਚੀਜ਼ ਵਧਾਓ। ਇਸੇ ਕਰਕੇ ਤਾਂ ਵਿਧਾਨ ਸਭਾ ਦੇ ਵਿੱਚ Congress ਵਾਲਿਆਂ ਨੇ ਸਭ ਤੋਂ ਵੱਧ ਮੁਹੱਲਾ ਕਲੀਨਿਕ, ਸਿੱਖਿਆ, ਇਹ ਕਹਿੰਦੇ ਆ ਕਿ ਉਹਦੇ ਤੇ ਇੰਨਾ ਕੁ ਪੈਸਾ ਖਰਚਤਾ ਕਿ ਤੁਸੀਂ ਪੁੱਛੋ ਕੁਛ ਨਾ।
ਹੂੰ
ਮਤਲਬ ਲੇਲੇ ਤੇ ਕੁੱਤੇ ਵਾਲੀ ਜਿਹੜੀ ਕਹਾਣੀ ਆ ਨਾ, ਕਹਿੰਦਾ ਕੁੱਤਾ ਕਿੱਧਰ ਚੱਕਿਆ, ਕਹਿੰਦਾ ਲੇਲਾ, ਕਹਿੰਦਾ ਨਹੀਂ। ਦੂਜਾ ਠੱਗ ਕਹਿੰਦਾ ਕੁੱਤਾ ਕਿੱਥੇ ਚੱਕਿਆ, ਮਤਲਬ 4-5 ਆ ਗਏ। ਭਾਵ ਇਹ ਇਸ ਗੱਲ ਨੂੰ ਸਮਝਦੇ ਆ ਕਿ ਕੋਈ ਚੀਜ਼ ਜੇ ਬਾਰ-ਬਾਰ ਰਿਪੀਟ ਕੀਤੀ ਜਾਵੇ ਉਹ ਸੱਚ ਨਜ਼ਰ ਆਉਣ ਲੱਗ ਜਾਂਦੀ ਹੈ, ਅਸਲੀਅਤ ਹੋਰ ਹੈ।
ਹੂੰ ਜੀ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਬਹੁਤ ਮਿਹਰਬਾਨੀ।
ਧੰਨਵਾਦ ਹੈ ਜੀ ਸਾਡੇ ਦਰਸ਼ਕਾਂ ਦਾ, ਤੇ ਅਗਲੇ ਹਫਤੇ ਇਸੇ ਪ੍ਰੋਗਰਾਮ ਦੇ ਵਿੱਚ ਹੋਰ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।